परम सन्मान जो सात संघ जी वाह जी का खालसा वाहेगुरु जी की फतेह कन्या देवे सिख को नह ले किस दाम ਸੋਈ ਮੇਰਾ ਸਿਕ ਹੈ ਪਹੁੰਚੇ ਗੁਰ ਕੇ ਧਾਮ ਸੋ ਗੁਰੂ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ ਕੀਤੀ ਹੈ ਭਾਈ ਜਰਨੈਲ ਸਿੰਘ ਜੀ ਵਿਵਾ ਸ੍ਰਿੰਦਰਪਾਲ ਕੌਰ ਜੀ ਉਹਨਾਂ ਸੁਪਤਰੀ ਬੀਬੀ ਹਰ ਸਿਮਰਨ ਕੌਰ ਅਤੇ ਭਾਈ ਕੁਲਵੰਤ ਸਿੰਘ ਜੀ ਵਿਵਾ ਸੁਖਵਿੰਦਰ ਕੌਰ ਜੀ ਉਹਨਾਂ ਸੁਪੁੱਤਰ ਭਾਈ ਗੁਰਮੀਤ ਸਿੰਘ ਜੀ ਇਸ ਸੁਭਾਗੀ ਜੋੜੀ ਦਾ ਆਨੰਦ ਕਾਰਜ ਗੁਰੂ ਸਾਹਿਬ ਜੀ ਦੀ ਚਲਾਈ ਮਰਜ਼ਾਦਾ ਅਨੁਸਾਰ ਅੱਜ ਬੜੇ ਹੀ ਬਖਸ਼ਿਸ਼ ਦੇ ਨਾਲ ਸੰਪੰਨ ਹੋਇਆ ਹੈ ਤੇ ਦੋਨਾਂ ਪਰਿਵਾਰ ਗੁਰਸਿੱਖ ਨੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਨੇ ਜਿੱਥੇ ਰਹਿਤ ਮਰਜ਼ਾਦਾ ਅਨੁਸਾਰ ਅੱਜ ਇਹ ਮਹਾਨ ਸਮਾਗਮ ਆਨੰਦ ਕਾਰਜ ਸੰਪੰਨ ਹੋਇਆ ਉਥੇ ਇੱਕ ਬਹੁਤ ਵੱਡਾ ਸੰਦੇਸ਼ ਹੈ ਸਮਾਜ ਨੂੰ ਜੋ ਕਿ ਬਹੁਤ ਸਾਰੀਆਂ ਅੱਜ ਸਮਾਜਿਕ ਕ੍ਰਿਤੀਆਂ ਨੇ ਵਿਆਹਾਂ ਦੇ ਆਨੰਦ ਕਾਰਜਾਂ ਵਿੱਚ ਬਹੁਤ ਸਾਰੀਆਂ ਕ੍ਰੀਤੀਆਂ ਰੀਤੀ ਰਿਵਾਜ ਫੈਲੇ ਹੋਏ ਹਨ ਐਸੇ ਆਨੰਦ ਕਾਰਜ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਸਾਦਾ ਵਿਆਹ ਕਰਨਾ ਗੁਰਮਤ ਰਹਿਣੀ ਦੇ ਵਿੱਚ ਰਹਿ ਕਰਕੇ ਬੱਚਿਆਂ ਦਾ ਆਨੰਦ ਕਾਰਜ ਕਰਨਾ ਤੇ ਉਸੇ ਹੀ ਅੱਜ ਜਿਨੇ ਵੀ ਜੰਜ ਦੇ ਵਿੱਚ ਜਾਂ ਜਿਨੇ ਵੀ ਸੱਜਣ ਮਹਾਪੁਰਸ਼ ਸਾਧੂ ਸੰਤ ਤਖਤ ਸਾਹਿਬਤਵਾਨ ਤੋਂ ਪੰਜ ਪਿਆਰੇ ਸਹਿਬਾਨ ਇਸੇ ਤਰ੍ਹਾਂ ਸਾਧੂ ਸੰਤ ਦਮ ਨਿਂਟਕ ਸਾਲ ਦੇ ਮਹਾਂਪੁਰਸ਼ਾਂ ਵੱਲੋਂ ਆਏ ਨੇ ਸੋ ਇਸ ਸਮਾਗਮ ਦੇ ਵਿੱਚ ਗੁਰਮਤ ਦੀ ਅਸੀਸ ਹੀ ਮਿਲੀ ਹੈ ਸੋ ਗਰੀਬ ਨਿਵਾਸ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਭਾਗੀ ਜੋੜੀ ਨੂੰ ਸਫਲ ਗ੍ਰਸਤੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ ਉੱਥੇ ਹੀ ਸਾਡੇ ਸਮਾਜ ਵਿੱਚ ਜਿਹੜੀਆਂ ਵਿਆਹ ਆਨੰਦ ਕਾਜ ਦੇ ਨਾਂ ਤੇ ਕ੍ਰਿਤੀਆਂ ਫੈਲੀਆਂ ਨੇ ਜਾਂ ਐਸੇ ਕੋਈ ਸਾਡੀਆਂ ਜਿਹੜੀਆਂ ਰਸਮਾਂ ਰਿਵਾਜ ਨੇ ਉਹ ਹੋ ਰਹੇ ਹਨ ਉਹਨਾਂ ਤੋਂ ਅਸੀਂ ਸੰਕੋਚ ਕਰਕੇ ਗੁਰਮਤਿ ਰਹਿਣ ਅਨੁਸਾਰ ਆਪਣੇ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਰਕੇ ਉਹਨਾਂ ਨੂੰ ਸਫਲ ਗ੍ਰਸਤੀ ਜੀਵਨ ਜਿਉਣ ਵਾਸਤੇ ਸਿੱਖਿਆ دی ਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਦਾ ਆਨੰਦ ਕਾਰਜ ਹੈ ਭਾਈ ਗੁਰਵੀਰ ਸਿੰਘ ਬੀਬੀ ਸਿਮਰਜੀਤ ਬੀਬੀ ਸਿਮਰਤ ਕੌਰ ਜੀ ਦਾ ਇੱਕ ਸਾਡੇ ਸਮਾਜਵਾਦੀ ਸਿੱਖਿਆ ਦੇ ਕੇ ਇਸੇ ਤਰ੍ਹਾਂ ਹੀ ਸਾਨੂੰ ਗੁਰਮਤ ਅਨਸਾਰ ਆਨੰਦ ਕਾਰਜ ਕਰਨੇ ਚਾਹੀਦੇ ਆ ਜਿਵੇਂ ਫालतू ਖਰਚੇ ਆ ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਹੀ ਆ ਬਹੁਤ ਨਸ਼ੇ ਚੱਲਦੇ ਆ ਫਿਰ ਉਹਦੇ ਗਾਉਣ ਵਾਲੇ ਵੀ ਇਹੋ ਜਿਹੇ ਸੱਦੇ ਜਾਂਦੇ ਆ ਜਿਹੜੇ ਦਸ਼ਿਆਂ ਦੀ ਸਿੱਖਿਆ ਹੀ ਦਿੰਦੇ ਆ ਸਮਾਜਿਕ ਤਾਂ ਉਹਨਾਂ ਕੀ ਗਾਉਣਾ ਉਹ ਨਸ਼ਿਆਂ ਦੀ ਸਿੱਖਿਆ ਦਿੰਦੇ ਸ਼ਰਾਬ ਪੀਓ ਬੀੜਾ ਖਾਓ ਸਭ ਇਹੋ ਜਿਹਿਆਂ ਪਹਿਰੀਆਂ ਦਿੱਤੀਆਂ ਕਰੋ ਸਾਨੂੰ ਇਹਨਾਂ ਚੀਜ਼ਾਂ ਦਾ ਸਮਝ ਕਰਕੇ ਗੁਰਮਤ ਅਨਸਾਰ ਹੀ ਅਨੰਦ ਕਾਰਜ ਕਰਨੇ ਚਾਹੀਦੇ ਆ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਾਦੇ ਵਿਆਹ ਕਾਰਜ ਜੋ ਮਰਜ਼ਾਦਾ ਦੱਸੀ ਹੈ ਉਹਨਾਂ ਦੇ ਅਨਸਾਰ ਹੀ ਸਾਨੂੰ ਸਾਰੇ ਕਾਰਜ ਚਰਨ ਕਰਨੇ ਚਾਹੀਦੇ ਆ ਦਮਦਮੇ ਟਕਸਾਲ ਦੇ ਮੁਖੀ ਸ਼੍ਰੀ ਮਾਨ ਸੰਤ ਗਿਆਨੀ ਅਰਨਾਭ ਸਿੰਘ ਜੀ ਖਾਲਸਾ ਪਿੰਡਰਾਵਾਲਿਆ ਵੱਲੋਂ ਦਾਸ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਅਮਰ ਸ਼ਹੀਦ ਜਦੋਂ ਕਿਸੇ ਨੇ ਜਾ ਕੇ ਬੇਇਨਤੀ ਕਰਨੀ ਮਾਹਪੁਰਖੋ ਸਾਡਾ ਬੱਚੀ ਬੱਚਾ ਜਵਾਨ ਹੋ ਗਿਆ ਤੇ ਮਾਹਪੁਰਖਾ ਕਹਣਾ ਭਾਈ ਸਤਗੁਰਾਂ ਦੀ ਆਹ ਯੂਰ ਵੀ ਚਲਿਆਓ ਸਵਾ ਕਿਲੋਰੀ ਬਣਾਓ ਕੜਾ ਪ੍ਰਸ਼ਾਦ ਦੇਖ ਤੇ ਬਸਤਰ ਪਾਓ ਤੇ ਗੁਰੂ ਸਾਹਿਬ ਦੇ ਹਜ਼ੂਰੀ ਚਾਓ ਤੇ ਦੰਦ ਕਰਜ ਹੋ ਜਾਣਗੇ ਇਸ ਤਰ੍ਹਾਂ ਸਾਨੂੰ ਸਾਦੇ ਪਾਣੀ ਚ ਗੁਰਮਤ ਅਨਸਾਰ ਇਹਨਾਂ ਦਾ ਕਰਜ ਕਰਨੇ ਚਾਹੀਦੇ ਆ ਮਹਾਂਪੁਰਖਾਂ ਨੇ 7-7 ਨੰਦ ਕਾਰਜ ਇੱਕ-ਇੱਕ ਦਿਨ ਕੀਤੇ ਸੰਤ ਬਾਬਾ ਜਰਦਾਸ ਸਿੰਘ ਖਾਲਸਾ ਭਿੰਡਰਾ ਵਾਲਿਆ ਨੇ ਕਿਉਂਕਿ ਸਾਡੀ ਮਰਜ਼ਾਦਾ ਵੀ ਇਹੋ ਹੈ ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਫਾਲਤੂ ਖਰਚਿਆਂ ਤੋਂ ਕ੍ਰਿਤੀਆਂ ਤੋਂ ਅੱਜ ਵੀ ਕ੍ਰਿਤੀਆਂ ਵੱਲ ਆਪਣੇ ਸਮਾਜ ਨੂੰ ਧੱਕ ਰਿਆ ਇੱਕ-ਇੱਕ ਬੱਚੇ ਦੇ 4-4 ਅੱਜ ਤਾਂ ਵਿਆਹ ਕਰਨ ਲੱਗ ਪਏ ਆ ਪਹਿਲੋ ਬੱਚੇ ਵਾਲੇ ਆਉਂਦੇ ਫਿਰ ਬੱਚੀ ਵਾਲੇ ਜਾਂਦੇ ਆ 40-50 ਹੋ ਜਾਂਦੇ 40-50 ਹੋ ਜਾਂਦੇ ਆ ਫਿਰ ਇੱਥੇ ਵਾਸ ਨਹੀਂ ਫਿਰ ਪੈਲਸਾਂ ਵਿੱਚ ਵੀ ਸਗਲ ਲਾਉਣਾ ਸ਼ੁਰੂ ਕਰ ਦਿੱਤਾ ਪੈਲਸਾਂ ਵਿੱਚ ਸਗਲ ਲੱਗ ਗਿਆ ਫਿਰ ਦੁਬਾਰਾ ਜਦੋਂ ਆਨੰਦ ਕਾਰਜ ਫਿਰ ਸਗਲ ਫਿਰ ਪਾਰਟੀ ਵਿਆਹ ਅੱਜਕੱਲ ਤਾਂ ਉੱਜੜਨ ਵਾਲਾ ਹੀ ਕੰਮ ਕੀਤਾ ਜੇ ਤੁਹਾਡੇ ਨੂੰ ਪਰਮੇਸ਼ਰ ਨੇ ਮਾਇਆ ਦਿੱਤੀ ਆ ਉਸ ਮਾਇਆ ਨੂੰ ਬੱਚੇ-ਬੱਚੇ ਦੇ ਨਾਂ ਤੇ ਬੈਂਕ ਵਿੱਚ ਕਰਾ ਦੇਣੀ ਚਾਹੀਦੀ ਆ ਆਉਣ ਵਾਲੇ ਸਮੇਂ ਵਿੱਚ ਉਹਨਾਂ ਬੱਚੀ-ਬੱਚਿਆਂ ਦੀਆਂ ਬੱਚਿਆਂ ਦੇ ਕੰਮ ਆ ਇਸ ਕਰਕੇ ਸਾਨੂੰ ਵੱਧੋ ਖਰਚਿਆਂ ਤੋਂ ਬਚਣਾ ਚਾਹੀਦਾ ਗੁਰਮਤ ਅਨਸਾਰ ਸਾਨੂੰ ਆਨੰਦ ਕਾਰਜ ਕਰਨੇ ਚਾਹੀਦੇ ਆ ਇਹਨਾਂਦ ਕਾਰਜ ਸਾਡੇ ਸਾਰਿਆਂ ਬਾਤ ਇੱਕ ਸਿੱਖਿਆ ਦੇ ਕੇ ਕਿਉਂਕਿ ਦਮਦਮੀ ਤਕਸਾਲ ਦੇ ਨਾਲ ਪਰਿਵਾਰ ਜੁੜਿਆ ਹੋਇਆ ਇਸ ਕਰਕੇ ਇਹਨਾਂ ਦੀ ਰੌ ਰਿਤੀ ਜੋ ਹੈ ਗੁਰਮਤ ਅਨੁਸਾਰ ਇਹਨਾਂ ਆਨੰਦ ਕਾਰਜ ਕੀਤੇ ਆ ਸਿੰਘ ਸਾਹਿਬ ਜੀ ਯਾਨੀ ਜੁਕਤਾਰ ਸਿੰਘ ਜੀ ਬਾਬਾ ਕਾਕਾ ਸਿੰਘ ਜੀ ਮਸਤੂਆਣੇ ਮਾਪੁਰਖ ਵੀ ਹੋਰ ਵੀ ਸੰਤਾਂ ਮਹਤਮਾਂ ਨੇ ਹਾਜ਼ਰੀਆਂ ਭਰੀਆਂ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੰਨੇ ਬਰਾਤ ਆਈ ਸਾਰੇ ਗੁਰਸਿੱਖਾਂ ਦੀ ਬਹੁਤ ਪਿਆਰ ਵਾਲੇ ਸਤਿਕਾਰ ਵਾਲੇ ਜਿਵੇਂ ਆਪ ਜੀ ਦਮਦਮਾ ਸਾਹਿਬ ਤੋਂ ਪੱਤਰਕਾਰ ਪਹੁੰਚੇ ਹੋ ਆਪ ਜੀ ਦਾ ਵੀ ਕਿੰਨਾ ਪਿਆਰ ਹੈ ਸਤਿਕਾਰ ਇਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਾਰਜ ਕਰਨੇ ਚਾਹੀਦੇ ਆ ਭੁੱਲਾ ਚੁੱਕਾ ਦੇ ਕਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਆਨੰਦ ਕਾਰਜ ਹੋਇਆ ਹੈ ਕਾਕਾ ਗੁਰਮੀਤ ਸਿੰਘ ਜੀ ਤੇ ਬੀਬੀ ਹਰਸਿਮਰਤ ਕੌਰ ਦਾ ਮੋਗੇ ਵਿਖੇ ਸੋ ਸਾਧ ਸੰਗਤ ਜੀ ਇੱਕ ਇਤਿਹਾਸਕ ਤੇ ਪਾਲ ਹਨ ਜਿਵੇਂ ਗਿਆਨੀ ਜਗਤਾਰ ਸਿੰਘ ਜੀ ਤਕਸਰੀ ਦਮਦਮਾ ਸਾਹਿਬ ਤੇ ਉਹਨਾਂ ਨੇ ਬੋਲੇ ਅੱਜ ਸਮਾਜ ਦੇ ਵਿੱਚ ਜਿਹੜੀਆਂ ਕ੍ਰੀਤੀਆਂ ਕਿਵੇਂ ਦੂਰ ਹੋ ਸਕਦੀਆਂ ਜਥੇਦਾਰ ਭਾਈ ਸਖਦੇਵ ਸਿੰਘ ਜੀ ਦਮਦਮਾ ਟਕਸਾਲ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਅਚੇਚੇ ਤੌਰ ਤੇ ਸੰਨਦਕਾਰ ਦੇ ਵਿੱਚ ਸ਼ਾਮਲ ਹੋਏ ਨੇ ਉਹਨਾਂ ਨੇ ਦੱਸਿਆ ਵੀ ਸਮਾਜ ਦੇ ਵਿੱਚ ਜੋ ਅੱਜ ਸਮਾਜ ਕਰਾਹੇ ਪਿਆ ਹੈ ਜੋ ਵਿਆਹ ਸ਼ਾਦੀਆਂ ਹੋ ਰਹੀਆਂ ਫਯੂਲ ਖਰਚੇ ਹੋ ਰਹੇ ਨਾ ਉਹਨਾਂ ਦੇ ਵਿੱਚ ਗੁਰਮਤ ਤੋਂ ਦੂਰ ਹੋ ਕੇ ਜੋ ਸਾਧ ਸੰਗਤ ਜੀ ਇਹ ਸਮਾਜ ਦੇ ਵਿੱਚ ਭਲੂਣਾਤਿਆ ਜਾਂ ਕੋਈ ਵੀ ਇਹ ਜਿਹੇ ਕਾਰਜ ਜਿਹੜੇ ਹੋ ਰਹੇ ਨਾ ਉਹਨਾਂ ਤੋਂ ਦੂਰ ਕਿਵੇਂ ਹੋਇਆ ਜਾਊਗਾ ਉਹਨਾਂ ਤੋਂ ਛਤਕਾਰਾ ਕਿਵੇਂ ਪਊਗਾ ਜੇ ਇਹ ਜਿਹੇ ਆਨੰਦ ਕਾਰਜ ਸਮਾਜ ਦੇ ਵਿੱਚ ਇਸ ਤੱਕ ਆ ਮਾਪੁਰਖ ਸਿੰਘ ਸਹਿਬਾਨ ਜਥੇਦਾਰ ਟਕਸਾਲਾਂ ਇਕੱਤਰ ਹੋ ਕੇ ਉਪਰਾਲਾ ਕਰਾਂਗੇ ਆਪਾਂ ਆ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਸਿਹਾਰ ਹੋਏਗਾ ਨਖਾਰ ਆਏਗਾ ਅੱਜ ਜੋ ਆਨੰਦ ਕਾਰਜ ਹੋਇਆ ਇੱਕ ਬਹੁਤ ਹੀ ਟਕਸਾਲੀ ਮੈਂ ਕਹੂੰਗਾ ਗੁਰਮਤ ਅੰਸਾਰ ਇਹ ਬੱਚਿਆਂ ਦਾ ਜੋ ਆਨੰਦ ਕਾਰਜ ਹੈ ਜਿਹਦੇ ਵਿੱਚ ਮਹਾਪੁਰਖ ਲਿੰਗ ਸਿੰਘ ਜਥੇਵੰਦੀਆਂ ਸਾਰੀਆਂ ਸੰਪਰਤਾਂ ਦੇ ਮਹਾਪੁਰਖ ਸਿੰਘ ਸਾਹਿਬਾਂ ਤੱਕ ਸਾਹਿਬ ਤੋਂ ਸ੍ਰੀ ਦਮਦਮਾ ਸਾਹਿਬ ਤੋਂ ਸਿੰਘ ਸਾਹਿਬ ਜਿੱਥੇ ਕਿ ਜਗਤਾਰ ਸਿੰਘ ਜੀ ਆਏ ਨੇ ਉੱਥੇ ਪੰਜ ਪਿਆਰੇ ਔਰ ਰਾਗੀ ਸਿੰਘ ਔਰ ਦਮਦਮਾ ਟਕਸਾਲ ਦੇ ਉੱਤੋਂ ਸੰਤ ਪਾਪਾ ਹਰਨਾਬ ਸਿੰਘ ਜੀ ਸੰਤ ਸਮਾਜ ਦੇ ਜੋ ਪ੍ਰਧਾਨ ਆ ਉਹਨਾਂ ਵੱਲੋਂ ਜਥੇਦਾਰ ਸੁਖਦੇਵ ਸਿੰਘ ਜੀ ਔਰ ਮੈਂ ਆਪਣੀ ਸੰਸਥਾ ਬੂੰਗਾ ਮਸਤ ਹੋਣਾ ਦਮਦਮਾ ਸਾਹਿਬ ਸੰਤ ਪਾਪਾ ਬਾਦਰ ਸਿੰਘ ਜੀ ਚਲਾਇਉ ਟਕਸਾਲ ਹੈ ਉਹਦੇ ਵੱਲੋਂ ਆ ਕੇ ਅਸੀਂ ਵੀ ਧੰਤਾ ਦੇ ਜੋਗ ਔਰ ਇਸ ਅਨੰਦਕਾਰ ਦੇ ਵਿੱਚ ਆ ਕੇ ਜੋ ਅਸੀਂ ਦੇਖਿਆ ਉਹ ਬਹੁਤ ਮਨ ਨੂੰ ਖੁਸ਼ੀ ਹੈ ਸਮਾਜ ਅਿਹੇ ਜੇ ਕਾਰਜੋਂ ਸਾਡਾ ਸਮਾਜ ਸੁਧਰੇ ਸਾਡਾ ਸਮਾਜ ਚੰਗੇ ਪਾਸੇ ਪਵੇ ਗੁਰਮ ਗੁਰਮਤਾ ਪਾਸੇ ਲੱਗੇ ਔਰ ਕ੍ਰਿਤਿਓਂ ਛੱਡ ਕੇ ਜੋ ਅਸੀਂ ਸਾਦੇ ਪ੍ਰੋਗਰਾਮ ਵਿਆਹ ਸ਼ਾਦੀਆਂ ਕਰਾਂਗੇ ਤਾਂ ਅਸੀਂ ਬਚਾਂਗੇ ਨੀ ਸਮਾਜ ਜਿਹੜਾ ਉਲਟ ਪਾਸੇ ਜਾ ਰਿਹਾ ਉਹਦੇ ਚ ਉਜਾੜਾ ਹੋ ਰਿਹਾ ਸੋ ਸਾਨੂੰ ਸਿੱਖਿਆ ਲੈਣੀ ਚਾਹੀਦੀ ਇਹਦੇ ਤੋਂ ਮੈਂ ਇਹ ਕਹਿੰਦਾ ਹੋਇਆ ਡੂੰਗਾ ਮਸਤੋਣਾ ਦਮਦਮਾ ਸਾਹਿਬ ਗੁਰੂ ਟੀਕਾਸ਼ੀ ਸਿੰਘ ਸਾਹਿਬ ਜਾਨੀ ਜੇ ਤਾਰ ਸਿੰਘ ਜੀ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਸਾਰੇ ਅਸੀਂ ਵਧਾਈ ਦਿੰਦੇ ਹੋਏ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਾਮਨਾ ਕਰਦੇ ਆ ਅੱਗੇ ਵਾਸਤੇ ਐਸੇ ਕਾਰਜ ਹੋਣ ਤਾਂ ਸਮਾਜ ਦੇ ਵਿੱਚ ਸੁਧਾਰ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਸੰਪਰਦਾਵਾਂ ਵੱਲੋਂ ਪੁਰਖਿਆਂ ਵੱਲੋਂ ਜੋ ਸਾਨੂੰ ਦੱਸਿਆ ਗਿਆ ਕਿ ਗੁਰਮਤ ਮर्याਦਾ ਅਨੁਸਾਰ ਅਨੰਦ ਕਾਰਜ ਕਰਵਾਉਣੇ ਗੁਰਮਤ ਰਹਿਤ ਮर्याਦਾ ਅਨੁਸਾਰ ਅਨੰਦ ਕਾਰਜ ਕਰਵਾਉਣ ਦਾ ਅੱਜ ਸਾਨੂੰ ਮਤਲਬ ਸਾਡੇ ਬਜ਼ੁਰਗਾਂ ਤੋਂ ਸਿੱਖ ਕੇ ਹੀ ਸਾਨੂੰ ਅੱਜ ਸੁਭਾਗ ਸਮਾਪਤ ਹੋਇਆ ਹੈ ਕਿ ਅਸੀਂ ਗੁਰਮਤ ਅਨੁਸਾਰ ਅਨੰਦ ਕਾਰਜ ਕਰਵਾਏ ਤੇ ਅਸੀਂ ਬੇਨਤੀ ਕਰਾਂਗੇ ਜੇ ਉਹ ਵੀ ਆਪਣੇ ਗੁਰਸਿੱਖ ਗੁਰਨਾਣ ਪਾਤਸ਼ਾਹ ਨੂੰ ਮੰਨਣ ਵਾਲੇ ਤੇ 10ਵੇਂ ਪਾਸ਼ਾ ਨੂੰ ਮੰਨਣ ਵਾਲੇ ਜੋ ਉਹਨਾਂ ਦੀ ਮਰਿਆਦਾ ਨੂੰ ਮੰਨਣ ਵਾਲੇ ਜਾਂ ਉਹਨਾਂ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਗੁਰਮਤ ਮਰਿਆਦਾ ਅਨੁਸਾਰ ਹੀ ਆਨੰਦ ਕਾਰਜ ਕਰਵਾਏ ਜਾਣ ਤਾਂ ਕਿ ਜੋ ਆਪਣੇ ਆਉਣ ਵਾਲੀ ਵੀਡੀਓ ਸੇਰ ਲੈ ਸਕੇ ਅਤੇ ਗੁਰਸਿੱਖੀ ਦੀ ਜੋ ਪ੍ਰਸਾਰਤਾ ਹੈ ਲੜੀ ਹੈ ਜੋ ਬਣੀ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੁਭਾਗ ਜੋੜੀ ਦਾ ਆਨੰਦ ਕਾਰਜ ਗੁਰਮਰਿਆਦਾ ਅਨੁਸਾਰ ਹੋਇਆ ਭਾਈ ਗੁਰਮੀਤ ਸਿੰਘ ਜੀ ਬੀਬੀ ਹਰਸਿਮਰਨ ਕੌਰ ਏ ਬੀਬੀ ਅਮਰੀਕਾ ਵਿੱਚ ਜੰਮੀ ਪੜੀ ਆ ਸਾਡੀਆਂ ਬੀਬੀਆਂ ਇਧਰੋਂ ਜਦੋਂ ਵਿਦੇਸ਼ਾਂ ਜਾਂਦੀਆਂ ਉਹ ਇਹੋ ਜਿਹਾ ਫਰੀडम ਪਕੜਦੀਆਂ ਕਿ ਸਾਨੂੰ ਇੰਡੀਆ ਵਿੱਚ ਤੇ ਬਹੁਤ ਜ਼ਿਆਦਾ ਔਖਾ ਸੀ ਰਹਿਣਾ ਜਿਉਣਾ ਐਦਾਂ ਸਮਝਦੀਆਂ ਕਿ ਸਾਨੂੰ ਜੌਬ ਕਰਨ ਦੀ ਆਗਿਆ ਨਹੀਂ ਸੀ ਬਾਹਰ ਫੇਰਨ ਤੁਰਨ ਦੀ ਆਗਿਆ ਨਹੀਂ ਸੀ ਮਰਜ਼ੀ ਨਾਲ ਅਸੀਂ ਵਿਚਰਨੇ ਚੀ ਸਕਦੀਆਂ ਤੋਂ ਜਿਹੜਾ ਫਰੀडम ਉਥੇ ਵਿਦੇਸ਼ਾਂ ਵਿੱਚ ਮਿਲਦਾ ਚਲੋ ਉਹਦਾ ਠੀਕ ਹੈ ਵਰਤਣਾ ਚਾਹੀਦਾ ਜਦੋਂ ਕੰਮ ਕਾਰਜ ਦਾ ਮੌਕਾ ਮਿਲਦਾ ਉਤੇ ਹਰ ਸਾਨੂੰ ਗੱਡੀਆਂ ਮੋਟਰਾਂ ਵਰਤਨਵਾਸ ਛੇਤੀ ਮਿਲ ਜਾਂਦੀਆਂ ਪਰ ਇਹ ਕਦੇ ਹੀ ਸਿੱਖਿਆ ਨਹੀਂ ਮਿਲਦੀ ਇਸ ਚੀਜ਼ ਤੋਂ ਕਿ ਆਈ ਆਪਣਾ ਧਰਮ ਛੱਡ ਦਈਏ ਅਸੀਂ ਲਿਬਾਸ ਲਾਹ ਦਈਏ ਅੱਦੇ ਅੱਦੇ ਕੱਪੜੇ ਜਿਹੜੇ ਸਰੀਰ ਤੇ ਪਾ ਕੇ ਦੱਸਿਆ ਕਿ ਸਾਡਾ ਇਹ ਫਰੀ ਡੇਮ ਆ ਇਹ ਵੀ ਸਾਡੀ ਧੀ ਦੇਖ ਲਓ ਉਧਰ ਜੰਮੀ ਪੜੀ ਆ ਤੇ ਉਧਰ ਦੀ ਪੜੀ ਆ ਵੱਡੀ ਡਾਕਟਰ ਆ ਸਾਰਾ ਕੋਈ ਮਹਾਰਾਜ ਨੇ ਬਖਸ਼ਿਆ ਤੇ ਲੱਖਾਂ ਡਾਲਰ ਅਜ ਤਰਖਾ ਲੈਂਦੀ ਆ ਸਾਲ ਦੇ ਤੇ ਫਿਰ ਵੀ ਉਹਨਾਂ ਨੇ ਸਿੱਖੀ ਰੱਖੀ ਆ ਸਿੱਖੀ ਵਿੱਚ ਪਰਪੱਕ ਨੇ ਇੱਕ ਗੋਰ ਸੇ ਨਾਲ ਵਿਆਹ ਕਰਾਇਆ ਇਹ ਬਹੁਤ ਵੱਡੀ ਚੀਜ਼ ਆ ਸਭ ਬੀਬੀਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਆ ਜੇ ਮਹਾਰਾਜ ਵਿਦਿਆਦੇਵੇ ਵਿਦੇਸ਼ਾਂ ਚ ਭੇਜ ਦੇਵੇ ਤੇ ਫਿਰ ਵੀ ਮਰਿਆਦਾ ਨਹੀਂ ਛੱਡੀ ਦੀ ਮਰਿਆਦਾ ਵਿੱਚ ਰਹੀਦਾ ਇਸ ਢੇਜ ਤੋਂ ਇਹ ਸਿੱਖਿਆ ਮਿਲਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਲਵੰਡੀ ਸਾਬੋ ਸਰਦੂਲਗੜ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ অতি ਆਧੁਨਿਕ ਸਮਾਰਟ ਕਲਾਸਰੂਮਸ ਐਕਸਪੀਰੀਐਂਸਡ ਐਂਡ ਡੈਡੀਕੇਟਿਡ ਵੈਲ ਕੁਆਲੀਫਾਈਡ ਟੀਚਿੰਗ ਸਟਾਫ ICSE ਪੈਟਰਨ ਹਾਈ ਟੈਕ ਕੰਪਿਊਟਰ ਲੈਬਸ ਸਪੈਸ਼ਲ ਇੰਗਲਿਸ਼ ਸਪੀਕਿੰਗ ਕਲਾਸਿਸ ਤਾਰਾ ਕਨਵੈਂਟ ਸਕੂਲ ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ